ਜਾਏ ਪਰ ਫਿਰ ਲੋਕਾਂ ਨੂੰ ਬਸ ਕੇ ਆ ਕੇ ਸੈਲਫੀਆਂ ਬਣਾਈ ਕੀਤੀ ਹੈਗੀਆਂ, ਰੀਲਾਂ ਪਾਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬ੍ਰਦਰ, ਮਾਨਯੋਗ ਐਸਐਸਪੀ ਸਾਹਿਬ ਬਹਾਦਰ ਵੱਲੋਂ ਸਾਨੂੰ ਸਖਤ ਦਿਸ਼ਾ ਨਿਰਦੇਸ਼ ਹੈਗੇ ਨੇ ਵੀ ਆ ਜਿਹੜੀ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਬਾੜ੍ਹ ਦੀ ਸਥਿਤੀ ਬਣੀ ਹੋਈ ਹੈ, ਤੁਹਾਨੂੰ ਪਤਾ ਹੀ ਹੈ ਕਾਫੀ ਨਾਜ਼ੁਕ ਹੈ। ਔਰ ਸਾਡੀ ਸਾਰੇ ਇੱਥੇ ਆਲੇ ਦੁਆਲੇ ਦੇ ਸੱਜਣਾ ਮਿੱਤਰਾਂ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਤੁਸੀਂ ਆਂਦੇ ਹੋ, ਆਪਣੇ ਵਾਹੀਕਲ ਤੇ ਇੱਥੇ ਰੁਕੋ ਨਾ, ਕਿਰਪਾ ਕਰਕੇ ਅੱਗੇ ਲੰਘਦੇ ਜਾਓ। ਕਈ ਮੈਂ ਦੇਖ ਰਿਹਾ ਸੀਗਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਅ, ਖੜੇ ਹੋ ਕੇ ਸੈਲਫੀਆਂ ਲੈਣ ਲੱਗ ਪੈਂਦੇ ਜਾਂ ਵੀਡੀਓ ਬਣਾਉਣ ਲੱਗ ਪੈਂਦੇ ਨੇ। ਉਹਨਾਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਹੈ ਵੀ ਇਹੋ ਜਿਹੇ ਕੰਮ ਨਾ ਕਰੋ। ਕਿਤੇ ਵੀ ਪੈਰ ਜਾਂ ਕਿਤੇ ਵੀ ਫਿਸਲ ਕੇ ਬੰਦਾ ਜਿਹੜਾ ਡਿੱਗ ਸਕਦਾ ਹੈ, ਉਹਦਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ। ਸੋ ਸਾਰਿਆਂ ਅੱਗੇ ਸਾਡੀ ਅਪੀਲ ਹੈ ਕਿ ਜਿਹੜਾ ਬੰਦਾ ਵੀ ਇੱਧਰੋਂ ਲੰਘ ਰਿਹਾ, ਉਹ ਕਾਈਂਡਲੀ ਇੱਥੇ ਰੁਕੇ ਨਾ, ਇੱਥੋਂ ਆਪਣੇ ਅ, ਆਪਣੀ ਜਿਹੜੀ ਵੀ ਡੈਸਟੀਨੇਸ਼ਨ ਤੇ ਜਾਣਾ, ਉੱਥੇ ਕਿਰਪਾ ਕਰਕੇ ਸਹੀ ਸਲਾਮਤ ਪਹੁੰਚਣ। Thank you very much. Sir, ਇਹ ਇਹਦੇ ਬਾਰੇ ਮਾਨਯੋਗ ਜੋ ਵੀ ਸੀਨੀਅਰ ਆਫੀਸਰ ਦੀ ਹਦਾਇਤਾਂ ਹੋਣਗੀਆਂ, ਉਹਦੇ ਮੁਤਾਬਿਕ ਜਿਹੜੀ ਕਾਰਵਾਈ ਕੀਤੀ ਜਾਵੇ। Thank you very much.